ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਆ ਗਈਆਂ ਵੀਰੇ ਕੋਲੇ, ਇੱਕ ਤਾਜੀ ਸੂਈ ਹੈ ਵੀਰੇ, ਉਹ ਨੀਲੀ ਰਾਵੀ ਆ, ਚੰਗੇ ਰਿਕਾਰਡ ਵਾਲੀ ਆ, ਇੱਕ ਉੱਚੇ ਬੱਚੇ ਵਾਲੀ ਆ। ਰੇਟ ਜਾਇਜ਼ ਹੁੰਦਾ ਵੀਰ ਦਾ, ਵੀਡੀਓ ਵੀਰੇ ਐਂਡ ਤਾਈਂ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਮੇਰਾ ਵੀਰ ਜੀ ਓਵਨ ਜੇ, ਪਿੰਡ ਹਰਦੋਰ ਵਾਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀਰੇ?
ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਦੋ ਪਸ਼ੂ ਆ ਗਏ ਕੋਲੇ ਧਨੱਲੇਦਾਰ, ਚੰਗੇ ਰਿਕਾਰਡ ਵਾਲੇ,
ਹਾਂਜੀ, ਦੋ ਪਸ਼ੂ ਆ ਗਏ ਵੀਰ ਜੀ ਧਨੌਲੇਦਾਰ। ਹਾਂਜੀ ਹਾਂਜੀ ਹਾਂਜੀ, ਨਿੱਕੇ ਨਿੱਕੇ ਮੁੱਲ ਦੇ ਵੀਰ ਜੀ ਅੜੇ ਅੜੇ ਲੈਵੇ।
ਤੋਹਫਾ ਹੀ ਤੋਹਫਾ।
ਰੇਟ ਜਾਇਜ਼।
ਹਾਂਜੀ, ਰੇਟ ਨਿੱਕੇ ਨਿੱਕੇ, ਤੁਹਾਨੂੰ ਪਤਾ ਆਪਾਂ ਹਰ ਵੀਡੀਓ 'ਚ ਪਾਉਂਦੇ ਹਲੇ ਤਾਂ ਜਾਇਜ਼ ਪਸ਼ੂ ਆ ਗਏ।
ਠੀਕ ਹੈ ਜੀ। ਤਾਂ ਹਰੇਕ ਵੀਡੀਓ 'ਚ ਰੇਟ ਜਾਇਜ਼ ਹੁੰਦਾ ਤਾਂ ਪਸ਼ੂ ਵੇਚਦਾ ਹਨਾ ਵੀਰੇ?
ਹਾਂਜੀ ਹਾਂਜੀ, ਤੁਹਾਨੂੰ ਪਤਾ। ਹਾਂਜੀ ਹਾਂਜੀ ਹਾਂਜੀ। ਤੇ ਤੋਹਫਾ ਲਿਆਂਦਾ, ਤੋਹਫਾ ਵੇਖੋ ਵੀਰ ਜੀ ਨੀਲੀ ਦਾ।
ਤਾਂ ਅੱਜ ਵੀ ਚੰਗੇ ਟੌਪ ਕਲਾਸ ਆ ਗਏ। ਨੀਲੀ ਰਾਵੀ, ਕਿਆ ਬਾਤ ਹੈ, ਥੱਬੇ ਥੁੱਬੇ ਲਾਏ ਪੂਰੇ।
ਹਾਂਜੀ, ਨੀਲੀ ਰਾਵੀ ਟੇਢੇ ਕੱਟ ਵਾਲੀ ਤੋਹਫਾ। ਹਾਂਜੀ, ਵੇਖੋ ਸਫਾਈਆਂ ਵਿਖਾਓ ਝੋਟੀ ਦੀਆਂ।
ਵੇਖੋ ਵੀਰਿਓ, ਨੀਲੀ ਰਾਵੀ ਟੇਡਾ ਕੱਟ ਸੂਈ ਹੈ ਵੀਰੇ।
ਹਾਂਜੀ, ਮਣੀ। ਹਾਂਜੀ, ਸੂਈ ਸੂਈ ਵੀਰ ਜੀ ਆ ਬੱਚਾ ਜੇ।
ਅੱਛਾ ਜੀ, ਕਿਆ ਬਾਤ ਹੈ ਜੀ।
ਤਾਜੀ ਸੂਈ ਜਾ। ਹਾਂਜੀ, ਤੇ ਆਪਣੇ ਹਿਸਾਬ ਨਾਲ ਅਠਾਰਾਂ ਦਿਨਾਂ ਦਾ ਬੱਚਾ ਜੇ, ਅਠਾਰਾਂ ਦਾ।
ਲੈ ਪੂਛ ਪਾਛ ਲੱਗਦੀ ਪਾਉਣਾ ਪੂਰੀ, ਆ ਕੁੱਖ ਮਾਨਕੀ ਟੇਡਾ ਕੱਟ, ਬਹੁਤ ਹੀ ਟੌਪ ਕਲਾਸ ਝੋਟੀ ਆ ਲੈ ਗਿਆ ਵੀਰ।
ਉਹ ਹਾਂਜੀ ਹਾਂਜੀ ਵੀਰ ਜੀ, ਥੱਲੇ। ਹਾਂਜੀ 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 ਵੀਰ ਜੀ, ਮਣਕੀ ਅੱਖ, ਰੇਡਾ ਕੱਟ, ਠੰਡੀ ਸੀਲ ਵੇਖੋ। ਇਸ ਤਰ੍ਹਾਂ ਖੁੱਲੀ ਛੱਡੀ ਉਹਨਾਂ ਵੀਰ ਜੀ, ਖੁੱਲੀ ਛੱਡੀ ਇਸ ਤਰ੍ਹਾਂ ਇਹਨਾਂ ਨੇ।
ਅੱਛਾ ਜੀ, ਖੁੱਲੀ ਛੱਡੀ, ਚੰਗੀ ਸੋਹਣੀ ਝੋਟੀ ਆ ਵੀਰੇ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਨਸਲ ਆ ਹਨਾ, ਸ਼ਾਂਤ ਦੇ ਸੁਭਾਅ ਦੀ ਹੁੰਦੀ ਆ, ਕੋਈ ਗੱਲ ਹੀ ਨਹੀਂ ਹਨਾ।
ਹਾਂਜੀ ਹਾਂਜੀ, ਨਸਲ ਆ ਵੀਰ ਜੀ, ਨਸਲ ਦਾ ਤੁਹਾਨੂੰ ਸ਼ਾਂਤ ਸੁਭਾਅ ਦੀ ਵੱਲੋਂ ਕੋਈ ਚੱਕਰ ਹੀ ਨਹੀਂ, ਇਹਨੂੰ ਪਤਾ ਹੀ ਨਹੀਂ ਕੁਛ। ਹਾਂਜੀ ਹਾਂਜੀ ਹਾਂਜੀ।
ਤਾਂ ਚਵਾ ਚੂ ਕਿਵੇਂ ਦਾ ਨਿਕਲਿਆ ਵੀਰੇ?
ਬਾਕੀ ਵੀਰ ਜੀ ਬਹੁਤ ਡਾਡਾ ਚਵਾ ਦੇ ਕਿਤੇ ਕਾਦੀਆਂ ਹੀ ਬਾਤਾਂ ਦੇ।
ਇੱਕ ਨੰਬਰ, ਕਿਆ ਬਾਤ ਹੈ ਜੀ,
ਹਾਂਜੀ ਹਾਂਜੀ ਵੀਰ ਜੀ, ਇੰਨੀ ਰੂੰ ਵਰਗੀ ਆ ਨਾ, ਭਲਾ ਨਿੱਕਾ ਜਿਹਾ ਨਿਆਣਾ ਬਣਾ ਕੇ ਚਲੋ।
ਸੋਹਣੀ ਝੋਟੀ ਆ ਵੀਰੇ, ਲੇਵੇ ਦੀਆਂ ਬੜੀਆਂ ਸਫਾਈਆਂ।
ਹਾਂਜੀ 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 ਹਾਂਜੀ, ਬਹੁਤ ਸਫਾਈਆਂ ਝੋਟੀ ਦੀਆਂ ਵੀਰ ਜੀ।
ਤਾਂ ਵੀਰੇ
ਬੱਚਾ ਲਾ ਕੇ ਵੀਰ ਜੀ ਦਿਖਾ ਦਈਏ ਮਾੜਾ ਜਿਹਾ ਆਪਾਂ।
ਹਾਂ ਲਾ ਦਿਓ ਲਾ ਦਿਓ। ਵੇਖੋ ਵੀਰੇ, ਵੀਰ ਕਹਿੰਦਾ ਬੱਚਾ ਲਾ ਕੇ ਵਿਖਾਲ ਦਿੰਨੇ ਆ। ਤਾਂ ਵੀਰੇ ਐਵੇਂ ਖੁੱਲੀ ਛੱਡੀ ਸੀ, ਬਹੁਤ ਚੰਗੀ ਝੋਟੀ ਆ ਵੀਰੇ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਐਵੇਂ ਖੁੱਲੀ ਛੱਡੀ ਵੇਲੋ, ਐਵੇਂ ਕੋਈ ਚੱਕਰ ਹੀ ਇਹਨੂੰ ਤੇ।
ਐਵੇਂ ਦਾ ਨਸਲ ਦਾ ਪਸ਼ੂ ਬੜਾ ਘੱਟ ਮਿਲਦਾ ਹਨਾ ਵੀਰੇ, ਹਨਾ।
ਹਾਂਜੀ ਹਾਂਜੀ ਵੀਰ ਜੀ, ਨਸਲ ਆ ਪੂਰੀ ਤੇ। ਹਾਂਜੀ ਹਾਂਜੀ, ਆਪਾਂ ਪਰਸੋਂ ਵੀ ਟੇਢੇ ਕੱਟ ਵਾਲੀ ਝੋਟੀ ਪਾਈ ਸੀ ਨਾ ਪਹਿਲੇ ਨੰਬਰ ਤੇ, ਬੜਾ ਹੀ ਫੋਨ ਆਇਆ ਉਹਦਾ ਵੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ
ਟੇਢੇ ਕੱਟ ਵਾਲੀ ਨੀਲੀ ਰਾਵੀ ਦਾ ਬਹੁਤ ਡਿਮਾਂਡ ਆ ਵੀਰਾਂ ਕੋ, ਭੈਣ ਭਰਾਵਾਂ ਬਹੁਤ ਜ਼ਿਆਦਾ ਫੋਨ ਕਰਦੇ ਆ।
ਵੀਰੇ, ਹਾਂਜੀ ਨਸਲ ਆ ਵੀਰੇ ਹਨਾ, ਨਸਲ ਦੀ ਫਿਰ, ਕਿਉਂਕਿ ਐਵੇਂ ਦਾ ਪਸ਼ੂ ਸ਼ਾਂਤ ਦੇ ਸੁਭਾਅ ਦਾ, ਠੰਡਾ ਧੀਰਾ ਬੜਾ ਘੱਟ ਮਿਲਦਾ।
ਹਾਂਜੀ ਹਾਂਜੀ ਹਾਂਜੀ, ਨਸਲ ਦਾ ਤੁਹਾਨੂੰ ਪਤਾ ਮੁੱਲ ਅੱਜ ਕੱਲ੍ਹ। ਹਾਂਜੀ ਹਾਂਜੀ, ਸ਼ਾਨ ਆ ਵੇਖੋ ਵੀਰ ਜੀ, ਪੂਛ ਵੇਖੋ ਥੱਲੇ ਵੀਰ ਜੀ, ਐ ਘਟਾ ਘਟਾ ਕਰਨ ਦੀ,
ਉਹ ਵੀ ਢੱਕਿਆ ਕੇ ਥੱਲੇ ਵੇਖੋ ਪੂਛ,
ਕੌਣ ਆ? ਬਿਲਕੁਲ ਬਿਲਕੁਲ, ਨਸਲ
ਪੂਰੀ ਥੱਲੇ ਖਾਣ ਦੀ ਪੂਛ।
ਨਸਲ ਜੇ ਪੂਰੀ ਨਾ
ਪੂਰੀ ਨਸਲ ਦੱਸੀ
ਹਾਂਜੀ, ਨਖਰਾ
ਜ਼ਿਆਦਾ ਨਸਲ ਆ,
ਜਾਂਦੀ ਵੀਰੇ।
ਪੂਰਾ ਝੋਟੀ ਦਾ ਕੇ।
ਬਹੁਤ ਹੀ ਸੋਹਣੀ ਝੋਟੀ ਵੀਰਿਓ। ਤਾਂ ਬਾਕੀ ਚਵਾ ਤੁਹਾਨੂੰ ਚੈੱਕ ਕਰਾ ਦਿੰਨੇ ਆ।
ਨਸਲ ਪੂਰੀ ਜੇ।
ਕਿਆ ਬਾਤ ਹੈ ਜੀ। ਆ ਗਈ ਵੀਰੇ
ਹਾਂਜੀ ਹਾਂਜੀ, ਆ ਗਈ ਵੀਰ ਜੀ, ਫਟਾ ਬੰਨ ਵਿਖਾਓ ਵੀਰ ਜੀ, ਥਣ ਵਿਖਾਓ, ਕਾਦੀਆਂ ਹੀ ਬਾਤਾਂ, ਥਣਾਂ ਦੀ ਕੁਆਲਿਟੀ ਵਿਖਾਓ।
ਬੱਚਾ ਬੰਦ, ਕਿਆ ਬਾਤ ਹੈ ਜੀ, ਬਹੁਤ ਚੰਗੀ ਝੋਟੀ ਹੈ ਵੀਰੇ।
ਹਾਂਜੀ, ਵੇਖੋ ਵੀਰ ਜੀ, ਵੇਖੋ ਚਵਾ ਵੇਖੋ ਵੀਰ ਜੀ, ਥੱਲੇ ਵੀਰ ਜੀ ਛੇਕ ਕਰਦੀ ਆ ਵੇਖੋ।
ਹੈਂ ਕਿਆ ਬਾਤ, ਕਿਆ ਬਾਤ, ਬਹੁਤਾ ਚੰਗਾ ਚਵਾ ਲੱਗਿਆ ਬਾਈ,
ਹਾਂਜੀ, ਬਹੁਤੀ ਬਹੁਤੀ ਸੀਲ ਹੀ ਬਹੁਤ ਜ਼ਿਆਦਾ ਝੋਟੀ ਤੇ।
ਕਿਆ ਬਾਤ ਹੈ ਜੀ, ਬਹੁਤ ਹੀ ਸੋਹਣੀ ਝੋਟੀ ਹੈ ਵੀਰੇ।
ਹਾਂਜੀ, ਵੇਖੋ।
ਤਾਂ ਕਿੰਨਾ ਦੁੱਧ ਆ ਵੀਰੇ ਹੁਣ?
ਵੀਰ ਜੀ, ਦੁੱਧ ਇਹਦੇ ਕੋਲ ਬਾਰਾਂ ਕਿਲੋ ਹੋਊਗਾ, ਲੀਟਰ ਵਾਲਾ ਕਹਿਣ ਵਾਲਾ ਨਹੀਂ ਵੀਰ ਜੀ, ਗੱਲਾਂ ਵਾਲਾ ਨਹੀਂ, ਬਾਰਾਂ ਕਿਲੋ।
ਠੀਕ ਹੈ ਜੀ, ਇਹ ਲੀਟਰ ਵਾਲਾ ਵਾ। ਠੀਕ ਹੈ ਵੀਰੇ,
ਹਾਂਜੀ, ਲੀਟਰ ਵਾਲਾ ਵੀਰ ਜੀ।
ਥਾਂ ਦਿਖਾਓ ਵੀਰ ਜੀ, ਵੇਖੋ।
ਕੀ ਬਾਤ ਹੈ, ਕਿੰਨਾ ਦੁੱਧ ਚਵਾਜੂ ਬਾਈ?
ਦੁੱਧ ਵੀਰ ਜੀ ਪੰਦਰਾਂ ਕਿਲੋ ਝੋਟੀ ਚਵਾਓਗੇ ਖੁੱਲੀ ਸੇਵਾ ਤੇ।
ਇਹਨੂੰ ਆਂਦੇ ਨਸਲ ਹਨਾ ਬਾਈ।
ਹਾਂਜੀ ਹਾਂਜੀ, ਨਸਲ ਆ ਵੀਰ ਜੀ, ਪੰਦਰਾਂ ਕਿਲੋ ਦੇ ਚਵਾਈ।
ਵੇਖੋ ਵੀਰੇ, ਟੇਡਾ ਕਾਟਾ ਨੀਲੀ ਰਾਵੀ ਆ, ਮਾਨਕੀ ਅੱਖ ਆ ਗਈ ਆ, ਤਾਂ ਚੰਗਾ ਤਲੱਲੇਦਾਰ ਲੇਵਾ ਤੇ ਕੀ ਬਾਤ ਹੈ, ਸਿਰਾ ਲੱਗਾ ਵੀਰੇ।
ਹਾਂਜੀ, ਮਣਕੀ ਅੱਖ ਹੈ। ਹਾਂਜੀ ਹਾਂਜੀ ਹਾਂਜੀ
ਪਸਮਾ ਚਵਾ ਚੈੱਕ ਕਰੋ,
ਹਾਂਜੀ ਹਾਂਜੀ ਵੀਰ ਜੀ।
ਕਿੱਥੋਂ ਕੱਢ ਕੇ ਲਿਆਉਣ ਆ ਗਏ ਹੋਏ ਆ ਵੀਰ।
ਇਹ ਵੀਰ ਜੀ ਏਦਾਂ ਤੋਹਫੇ ਮਹਾਰਾਜ ਦਿੰਦਾ ਬਾਬਾ ਦੀਪ ਸਿੰਘ ਜੀ।
ਬਿਲਕੁਲ ਜੀ, ਬਹੁਤ ਹੀ ਚੰਗੇ ਪਸ਼ੂ ਲੈ ਕੇ ਆਉਂਦਾ ਵੀਰਾ, ਤਾਂ ਰੇਟ ਵੀ ਵੀਰੇ ਨੋਰਮਲ ਹੁੰਦਾ।
ਵੇਖੋ ਵੀਰ ਜੀ। ਹਾਂਜੀ ਹਾਂਜੀ, ਵੇਖੋ ਵੀਰ ਜੀ, ਨਿਆਣਿਆਂ ਵਾਂਗੂ ਮਗਰ ਮਗਰ ਤੁਰੀ ਫਿਰਦੀ ਆ, ਜਿਸ ਤਰ੍ਹਾਂ ਬਹੁਤ ਜਿੱਦੀ ਹੁੰਦੀ ਆਪਣੀ।
ਬਹੁਤ ਹੀ ਚੰਗੀ ਝੋਟੀ ਆ ਵੀਰੇ,
ਹਜੇ ਤਾਂ ਆਪਣੇ ਕੋਲ ਰਾਤੀ ਆਈ ਚੋਰੀ ਤੇ।
ਨਸਲ।
ਵੇਖੋ, ਵਿਖਾਓ ਨਖਰਾ ਦਿਖਾਓ ਝੋਟੀ ਦਾ।
ਉਹ ਸਿਰਾ ਝੋਟੀ ਵੀਰੇ, ਟੌਪ ਕਲਾਸ ਆ।
ਹਾਂਜੀ ਹਾਂਜੀ,
ਵੇਖ ਵੀਰੇ, ਚੈੱਕ ਕਰ ਲਿਓ ਕੱਦ ਕਾਠ,
ਹਾਂ,
ਤਾਂ ਬਹੁਤ ਹੀ ਸੋਹਣੀ ਝੋਟੀ ਹੈ। ਵੇਖੋ ਵੀਰੇ,
ਬਹੁਤ ਸਪੈਸ਼ਲ ਝੋਟੀ ਹੈ ਵੀਰ ਜੀ। ਵੇਖੋ ਥਣਾਂ ਦਾ ਗੈਪ ਸਾਈਜ਼ ਵਿਖਾ ਲਓ।
ਸਿਰਾ ਹੀ ਲੱਗਾ ਵੀਰੇ, ਨਸਲ ਆ ਵੀਰੇ ਹਨਾ।
ਹਾਂਜੀ ਹਾਂਜੀ ਵੀਰ ਜੀ, ਆਹ ਚੀਜ਼ਾਂ ਨਹੀਂ ਲੱਭਦੀਆਂ। ਹਾਂਜੀ ਹਾਂਜੀ ਵੀਰ ਜੀ, ਪੈਸੇ ਹੀ ਪਾ ਕੇ ਚੱਲ ਜਾਓ ਨਾ ਬਹੁਤੇ ਜਿੰਨੇ ਮਰਜ਼ੀ, ਪਰ ਆਹ ਚੀਜ਼ਾਂ ਨਹੀਂ ਲੱਭਦੀਆਂ।
ਨਹੀਂ ਮਿਲਦੀਆਂ, ਨਹੀਂ ਮਿਲਦੀਆਂ। ਸ਼ਾਂਤ ਸੁਭਾਅ ਦੀ ਨਸਲ, ਬਹੁਤ ਹੀ ਟੌਪ ਕਲਾਸ ਝੋਟੀ ਆ ਵੀਰੇ, ਬਹੁਤ ਹੀ ਚੰਗੀ ਝੋਟੀ ਆ ਇਹਨੂੰ ਕਹਿ ਦਈਏ।
ਹਾਂਜੀ ਹਾਂਜੀ, ਨਸਲ ਨਖਰਾ ਇੰਨਾ ਝੋਟੀ ਦਾ, ਇਹ ਨਹੀਂ ਚੀਜ਼ਾਂ ਨਹੀਂ ਲੱਭਦੀਆਂ। ਹਾਂਜੀ ਹਾਂਜੀ, ਡੰਗਰ ਤੇ ਵੀਰ ਜੀ ਆਪਾਂ ਹੀ ਬਹੁਤ ਲਿਆਉਂਦੇ ਆ, ਪਰ ਵੀਰ ਜੀ ਇਹੋ ਜਿਹੀਆਂ ਚੀਜ਼ਾਂ ਨਹੀਂ ਲੱਭਦੀਆਂ, ਸਫਾਈਆਂ ਨਹੀਂ ਲੱਭਦੀਆਂ ਇਹੋ ਜਿਹੀਆਂ।
ਬਿਲਕੁਲ, ਬਹੁਤ ਘੱਟ ਵੀਰੇ ਸਫਾਈਆਂ, ਬਿਲਕੁਲ।
ਹਾਂਜੀ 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 ਵੀਰ ਜੀ, ਕੋਈ ਚੱਕਰ ਹੀ ਨਹੀਂ।
ਫਿਰ ਕੋਈ ਪਰਵਾਹ ਹੀ ਨਹੀਂ ਵੇਲਾ ਝੋਟੀ ਨੂੰ ਹਨਾ,
ਦੁੱਧ ਵਾਲੀ
ਨਿਆ
ਨਸਲ ਆ ਫਿਰ।
ਝੋਟੀ ਹੈ ਵੀਰ ਜੀ, ਉਹਨਾਂ ਨੇ ਬੱਚਿਆਂ ਵਾਂਗੂ ਰੱਖੀ, ਨਿਆਣਿਆਂ ਵਾਂਗੂ ਰੱਖੀ।
ਬੱਚਿਆਂ ਨੂੰ ਮਗਰ ਮੈਂ ਤੇਰੀ ਫਿਰਦੀ।
ਬਿਲਕੁਲ,
ਹਾਂਜੀ ਹਾਂਜੀ, ਤੇ ਆਪਾਂ ਵੀ ਵੀਰ ਜੀ ਤੁਹਾਡੇ ਸਾਹਮਣੇ ਮੈਂ ਵੀ ਰੱਸੀ ਪਾਈ ਤੇ ਬੈਠਾ ਖੈਤੀ ਰਮਾਨ ਨਾਲ ਖਲੋਤੀ ਆ।
ਨਹੀਂ ਬਹੁਤ ਚੰਗੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਰਾਤ ਦੀ
ਵੇਖੋ ਵੀਰੇ, ਤੇ ਵੀਰੇ ਇਹਦੀ ਡਿਮਾਂਡ ਮੁੱਲ?
ਮੁੱਲ ਤੇ ਵੀਰ ਜੀ ਜੀ ਗੱਲ ਹੈ, ਮੈਂ ਵੀ ਹਲਕਾ ਸੌ ਹੀ ਮੰਗਣਾ ਪਤਾ ਹੁੰਦਾ ਆਪਾਂ ਮੰਗਣਾ ਨਹੀਂ ਆਪਾਂ ਨੂੰ ਭਾਣਾ ਮਿਲੀ ਆਪਾਂ ਵੀ ਭਾਣਾ।
ਹਾਂਜੀ, ਮੰਗਣ ਨੂੰ ਜੋ ਕੀਮਤੀ ਕੋਈ ਨਹੀਂ ਐਵੇਂ ਦੇ ਪਸ਼ੂ ਦੀ।
ਹਾਂਜੀ ਹਾਂਜੀ, ਇਹੋ ਜਿਹਾ ਪੁੱਛ ਤੁਹਾਨੂੰ ਦਾ ਕੀਮਤ ਕੋਈ ਨਹੀਂ ਆ।
ਬਿਲਕੁਲ,
ਵਿਖਾਓ ਠੰਡੀ ਸੀਲ ਵਿਖਾਓ, ਇੱਧਰ ਦੇਖੋ, ਜਿੱਧਰ ਨੂੰ ਮਰਜ਼ੀ ਜੱਫੀਆਂ ਪਾਉਂਦੇ ਰਹੋ ਭਲਾ ਇਹਨੂੰ।
ਕੀ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ।
ਹਾਂਜੀ ਹਾਂਜੀ
ਤਾਂ ਕਿੰਨੇ ਦੀ ਵੀਰੇ ਹੋ ਜੂ ਝੋਟੀ?
ਵੀਰ ਜੀ, ਸਵਾ ਨੀ ਤੁਹਾਨੂੰ ਦੱਸਿਆ, ਇੱਕ ਸਵਾ ਨਹੀਂ ਆ, ਕੋਈ ਇੱਕ ਵੀਹ ਨਹੀਂ ਆ, ਕੋਈ ਇੱਕ ਦਸ ਨਹੀਂ ਆ, ਇੱਕ ਪੰਜ ਝੋਟੀ ਦੇ ਦਈਏ।
ਹਾਂਜੀ, ਇੱਕ ਪੰਜ ਦੀ।
ਹਾਂਜੀ, ਇੱਕ ਪੰਜ ਦੀ। ਵੇਖੋ ਝੋਟੀ, ਬਹੁਤ ਤੋਹਫਾ ਵਾ ਤੇ ਸਪੈਸ਼ਲ ਚੀਜ਼ ਆ ਤੇ।
ਬਹੁਤ ਚੰਗੀ ਝੋਟੀ ਆ ਵੀਰੇ, ਕੀ ਬਾਤ ਹੈ।
ਹਾਂਜੀ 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 ਵੀਰ ਜੀ।
ਵੇਖੋ ਵੀਰੇ, ਇੱਕ ਪੰਜ ਦੀ ਵੀਰ ਕਹਿੰਦਾ ਹੋ ਜੂ, ਬਹੁਤ ਹੀ ਚੰਗੀ ਝੋਟੀ ਆ ਵੀਰੇ, ਬਹੁਤ ਹੀ ਸੋਹਣੀ ਸੁਨੱਖੀ ਆ ਜੀ।
ਹਾਂਜੀ, ਸਫਾਈਆਂ ਬੜੀਆਂ ਝੋਟੀ ਦੀਆਂ।
ਤੇ ਵੀਰੇ ਇੱਕ ਪੰਜ ਹੋ ਜੂ ਮਾਨਤਾਨ?
ਕਰ ਦਨੇ ਆ ਵੀਰ ਜੀ,
ਕਿੰਨੇ ਦੀ ਵੀਰੇ?
ਤੁਸੀਂ ਕਰਾ ਦਿਓ।
ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ?
ਹਾਂਜੀ,
ਦੋ ਛੱਡ ਦੇ, ਅਠਾਨਵੇਂ ਦੀ ਹਨਾ।
ਪਚਾਨਵੇਂ ਦੇ ਵਿੱਚ ਝੋਟੀ ਦੇਤੀ।
ਹਾਂ ਨਾ, ਕਿਆ ਬਾਤ ਆ।
ਹਾਂ ਹਾਂ ਨਾ, ਪਚਾਨਵੇਂ ਝੋਟੀ ਦੇ, ਪਰ ਇਹੋ ਜਿਹੀ ਚੀਜ਼ ਮਿਲਣੀ ਨਹੀਂ, ਮਿਲਣੀ ਨਹੀਂ ਇਹੋ ਜਿਹੀ, ਜਿੱਥੋਂ ਮਰਜ਼ੀ ਜਿੰਨੀਆਂ ਮਰਜ਼ੀ ਵੀਰ ਜੀ ਵੀਡੀਓ ਵੇਖ ਲੈਣ ਵੀਰ।
ਵੇਖੋ ਵੀਰੇ, ਝੋਟੀ ਚੈੱਕ ਕਰ ਲਓ, ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਨਹੀਂ ਮਿਲਦੀ ਵੀਰੇ, ਨਹੀਂ ਮਿਲਦੀ, ਨਹੀਂ ਸਿਰਾ ਝੋਟੀ ਆ ਵੀਰੇ,
ਇਹੋ ਜਿਹੀ ਟੇਢੇ ਕੱਟ ਵਾਲੀ ਮਣਕੀ ਅੱਖ, ਬਾਰਾਂ ਕਿਲੋ ਦੁੱਧ, ਮਿਲਣੀ ਨਹੀਂ ਵੀਰ ਜੀ ਇਹਨੇ ਦੀ।
ਕੋਈ ਵੀਰ ਭਰਾ
ਸ਼ਾਂਤ ਸੁਭਾਅ ਦੀ,
ਹਾਂਜੀ, ਬਾਕੀ ਕੋਈ ਭੈਣ ਭਰਾ ਫੋਨ ਲਾਵੇ ਫਿਰ ਵੀ ਨਹੀਂ ਆਪਾਂ ਤੁਹਾਨੂੰ ਤਾਂ
ਮੇਰੇ ਨੂੰ
ਮੋੜਦੇ ਨਹੀਂ ਕਿਸੇ ਨੂੰ ਹਨਾ।
ਮੋੜਦੇ ਆ ਫੇਰ। ਹਾਂਜੀ, ਮਾਨਤਾਨ ਕਰ ਦਾਂਗੇ ਥੋੜਾ ਬਹੁਤਾ ਭੈਣ ਭਰਾ।
ਠੀਕ ਆ ਵੀਰੇ, ਸਿਰਾ ਝੋਟੀ ਆ ਵੀਰੇ।
ਹਾਂਜੀ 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 ਹਾਂਜੀ, ਬਹੁਤ ਸ਼ਾਂਤ ਸੁਭਾਅ ਦੀ ਹੈ।
ਤਾਂ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ,
ਇਹਦੇ ਕੋਲ ਵੀਰ ਜੀ ਸੱਤ ਕਿਲੋ ਦੁੱਧ ਹੋਊਗਾ, ਸਾਢੇ ਸੱਤ ਕਿਲੋ। ਉਹ ਉਹਦੇ ਕੱਟਾ ਇਹਦਾ।
ਸੱਤ ਸਾਢੇ ਸੱਤ ਕਿਲੋ ਦੁੱਧ ਆ।
ਹਾਂਜੀ, ਉਹ ਉਹਦੇ ਬੱਚਾ।
ਕੱਟਾ ਆ ਗਿਆ।
ਹਾਂਜੀ, ਉੱਚਾ ਬੱਚਾ ਜੀ, ਉੱਚਾ ਬੱਚਾ ਆਪਣੇ ਹਿਸਾਬ ਨਾਲ ਕੋਲਾ ਲੈ।
ਠੀਕ ਆ, ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ,
ਬਹੁਤ ਇਹ ਵੀ ਬਹੁਤ ਸ਼ਾਂਤ ਜੋ ਥੱਲੇ ਬਹੁਤ ਸਾਫ ਹੈ।
ਸਫਾਈਆਂ ਇਹ ਵੀ ਬਹੁਤੀਆਂ ਹਨਾ।
ਹਾਂਜੀ, ਬਹੁਤ ਸਫਾਈਆਂ ਇਹਦੀਆਂ ਨੇ। ਚਵਾ ਬਹੁਤ ਪੋਲਾ ਦਾ ਵੀਰ ਜੀ, ਬਹੁਤ ਡਾਢਾ ਵਾ।
ਇਹ ਐ ਅੱਖ ਉੱਖ ਤੋਂ ਬਹੁਤੀ ਮਾਨ ਕੀ ਸਫਾਈਆਂ ਨੇ ਲੇਵੇ ਦੀਆਂ ਦੀਆਂ।
ਹਾਂਜੀ, ਇਹ ਵੀ ਮਾਨਕੀ ਆਖਿਆ ਵੀਰ ਜੀ, ਇਹ ਵੀ ਨੀਲੀ ਚਮਦੀ ਹੈ। ਹਾਂਜੀ ਹਾਂਜੀ, ਇਹ ਵੀ ਬਹੁਤ ਸਫਾਈਆਂ ਝੋਟੀ ਦੀਆਂ।
ਵੇਖੋ ਵੀਰੇ, ਰੇਟ ਵੀਰ ਦਾ ਬਿਲਕੁਲ ਜਾਇਜ਼ ਹੁੰਦਾ ਤੇ ਪਸ਼ੂ ਵੀ ਐ ਤਲੱਲੇਦਾਰ ਹੁੰਦਾ, ਬਹੁਤ ਹੀ ਸੋਹਣੀ ਆ।
ਆਪਾਂ ਵੀ ਜੀ ਫੰਡਰਾਂ ਦੇ ਭਾਅ ਦੇ ਦੇਣੀ ਹੈ ਜੀ ਅੱਜ। ਹਾਂਜੀ ਹਾਂਜੀ ਵੀਰ ਜੀ, ਸੱਤ ਸਾਢੇ ਸੱਤ ਕਿਲੋ ਦੁੱਧ ਆ ਵੀਰ ਜੀ।
ਠੀਕ ਹੈ,
ਅੱਜ ਆਪਾਂ ਦੂਜੇ ਬੰਨੇ ਹਿਸਾਬ ਨਾਲ ਦੱਸੇ ਦੇਣੀ ਹੈ। ਕੱਟਾ ਮਗਰ ਆ ਵੀਰ ਜੀ।
ਜਾਇਜ਼ ਹੀ ਜਾਣ ਦਿਓ।
ਹਾਂਜੀ, ਜਾਇਜ਼ ਹੀ ਜਾਣ ਦੇਣੀ।
ਕੱਟੇ ਨਾਲ ਮਿਲਦੀ ਹੈ ਜੀ?
ਹਾਂਜੀ, ਕੱਟੇ ਨਾਲ ਮਿਲਦੀ ਵੀਰ ਜੀ ਦੋਵੇਂ ਟਾਈਮ ਹੀ।
ਇਹ ਕੱਟੇ ਨਾਲ ਦੋਵੇਂ ਟਾਈਮ।
ਭਲਾ ਚਾਰ ਟਾਈਮ ਚਲੋ ਕੱਟੇ ਨਾ, ਇਸ ਤਰ੍ਹਾਂ ਮਾਸਾ ਕੱਟਾ ਬਣ ਗਿਆ ਨਾ, ਗਾੜੀ ਗਾੜੀ ਬੰਦਣਾ ਬਸ, ਤੇ ਉਸੇ ਵੇਲੇ ਮਿੰਟੋ ਮਿੰਟ ਆ ਜਾਂਦੀ।
ਅੱਛਾ ਅੱਛਾ, ਬਿਲਕੁਲ ਬਿਲਕੁਲ, ਠੀਕ ਹੈ ਜੀ, ਉਸ ਟਾਈਮ ਮਿਲ।
ਹਾਂਜੀ ਹਾਂਜੀ, ਸਫਾਈਆਂ ਬਹੁਤ ਇਹਦੀਆਂ ਝੋਟੀ ਦੀਆਂ ਵੀ।
ਵੇਖੋ ਵੀਰੇ, ਬਹੁਤ ਹੀ ਚੰਗੀ ਆ ਵੀਰੇ, ਮਗਰ ਵੀ ਕੱਟਾ ਆ ਗਿਆ।
ਹਾਂਜੀ, ਕੱਟਾ ਵੀ ਪਲਿਆ ਪਲਸਾ, ਸੱਤ ਲੀਟਰ ਵੀ ਜੀ ਖੁੱਲਾ ਹੋਊਗਾ।
ਦੁੱਧ ਵੀ ਸੱਤ ਲੀਟਰ ਵੀਰ ਜੀ। ਤੇ ਵੇਖੋ ਵੀਰੇ, ਸਫਾਈਆਂ ਚੈੱਕ ਕਰੋ ਲੈ ਇਹਦੀਆਂ, ਕੀ ਬਾਤ ਹੈ ਜੀ। ਕੱਦ ਕਾਠ ਵਾਲੀ ਹੈ, ਸੋਹਣੀ ਆ ਤੇ ਬੱਚੇ ਨਾਲ ਦੋਵੇਂ ਟਾਈਮ ਮਿਲਣਾ ਇਹਨੇ।
ਹਾਂਜੀ ਹਾਂਜੀ ਵੀਰ ਜੀ, ਵੱਡੀ ਝੋਟੀ, ਵੱਡੀ ਵੈ ਵੱਡੀ ਵੱਡੀ ਮੈਂ ਬਾਕੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਇਹ ਬੱਚਿਆਂ ਨਾਲ ਭਲਾ ਤਿੰਨ ਟਾਈਮ ਚਲੋ ਦਿਹਾੜੀ ਦੀ।
ਤੇ ਵੀਰੇ ਮੁੱਲ ਇਹਦਾ?
ਮੋਲੇ ਦਾ ਵੀਰ ਜੀ ਕੋਈ ਸੱਠ ਨਹੀਂ, ਕੋਈ ਬਾਹਠ ਨਹੀਂ, ਕੋਈ ਅਠਵੰਜਾ ਨਹੀਂ, ਪਚਵੰਜਾ ਹਜ਼ਾਰ ਦੀ ਵੀਰ ਜੀ ਦੇਣੀ ਆ।
ਹਾਂਜੀ, ਹਾਂ ਨਾ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਆ। ਭੈਣ ਭਰਾ ਫੋਨ ਲਾ ਜਿਹਨੂੰ ਚੰਗੀ ਲੱਗਦੀ, ਪਚਵੰਜਾ ਹਜ਼ਾਰ ਦੀ ਵੀਰ ਜੀ ਦੇਣੀ।
ਕੀ ਬਾਤ ਹੈ ਜੀ। ਉਹ ਚੋਂ ਮਾਨਤਾਨ ਹੋ ਜੂ, ਮਗਰ ਵੀ ਕੱਟਾ।
ਹਾਂਜੀ, ਸੱਤ ਕਿਲੋ ਦੁੱਧ ਆ ਵੀਰ ਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਆਹੋ ਨਹੀਂ ਠੀਕ ਹੈ, ਦੋ ਹਜ਼ਾਰ ਛੱਡ ਦਿਓ, ਤਰਵੰਜਾ ਦੀ ਹਾਂ ਨਾ ਕਰ ਦਿਓ ਯਾਰ, ਹਨਾ?
ਹਾਂਜੀ, ਕਰ ਦਾਂਗੇ, ਦੇ ਦਾਂਗੇ ਵੀਰ ਜੀ, ਦੇ ਦਾਂਗੇ। ਹੁਣ ਇਹ ਤੋਂ ਵੀਰ ਜੀ ਘੱਟ, ਤਰਵੰਜਾ ਤੋਂ ਘੱਟ ਨਾ ਮੇਰਾ ਕੋਲ ਲਾ।
ਨਹੀਂ ਬਿਲਕੁਲ ਬਿਲਕੁਲ ਨਹੀਂ, ਜਾਇਜ਼ ਆ,
ਹਾਂ, ਤੁਹਾਨੂੰ ਪਤਾ ਇਹਨੇ ਇਹਨੇ ਦੀ ਵੀਰ ਜੀ ਤੋਂ ਵੱਧ ਤੇ ਦੋ ਨੰਬਰ ਚ ਆ। ਪਚਵੰਜਾ ਹਜ਼ਾਰ ਦੇ ਦੂਜੇ ਬੰਨੇ ਕਟਾਂ ਮਗਰ ਆ, ਵੇਖੋ ਵੱਡੀ ਮੈਂ ਵਾ, ਬਾਕੀ ਨਿੱਕੀ ਜੀ ਨਹੀਂ ਆ ਕੋਈ।
ਬਿਲਕੁਲ ਬਿਲਕੁਲ, ਵੱਡੀ ਮੈਂ ਆ ਬਿਲਕੁਲ।
ਹਾਂਜੀ ਹਾਂਜੀ, ਸਿੰਘ ਸੰਗ ਹਾਂਜੀ ਚੰਗਾ ਵਧੀਆ।
ਤਾਂ ਦੋ ਪਸ਼ੂ ਆ ਗਏ ਹਨਾ। ਤਾਂ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਹੁੰਦਾ, ਪਸ਼ੂ ਵੀ ਬਿਲਕੁਲ ਹੀ ਐ ਸਾਫ ਸੁਥਰਾ ਹੁੰਦਾ। ਤਾਂ ਵੀਰ ਨੂੰ ਬਾਕੀ ਫੋਨ ਜ਼ਰੂਰ ਲਾ ਲਿਓ ਜੀ,
ਹਾਂਜੀ, ਆਹ ਝੋਟੀ ਦਿਖਾ ਲਓ ਤੋਹਫਾ ਹੀ ਆ।
ਬਹੁਤ ਚੰਗੇ ਪਸ਼ੂ ਆ ਵੀਰੇ ਕੋਲੇ।
ਹਾਂਜੀ
ਤਾਂ ਵੀਰੇ ਉਹ ਮਾਨਤਾਨ ਵੀ ਹੋ ਜੂ, ਛੋਟ ਛੱਪਾ ਹੋ ਜੂ, ਚੰਗੇ ਨਸਲ ਦੇ ਪਸ਼ੂ ਆ ਵੀਰੇ ਕੋਲੇ।
ਹਾਂਜੀ ਹਾਂਜੀ।
ਤਾਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ ਜੀ। ਤਾਂ ਬਾਕੀ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਬੋਲਿਓ।
ਐਡਰੈਸ ਵੀ ਜੀ ਪਿੰਡ ਆਪਣਾ ਹਰਦੁਆਰਵਾਲ ਜੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ ਜੀ,
ਤੇ ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।